ਵਾਰ ਦਿੱਤੇ ਚਮਕੌਰ ਗੜ੍ਹੀ ਮੈਂ, ਅਜੀਤ ਜੁਝਾਰ ਦੁਲਾਰੇ ਜੀ। ਚਾੜ੍ਹ ਦਿੱਤੇ ਬਨ ਹੱਥੀ ਗਾਨੇ, ਮੌਤ ਡੈਣ ਦੇ ਖਾਰੇ ਜੀ। ਸੀਨ ਸਾਹਮਣੇ ਨੈਣਾਂ ਦੇ ਸੀ, ਦੇਖ ਲਿਆ ਕੁਰਬਾਨੀ ਦਾ। ਨਾਮ ਜਗਤ ਵਿੱਚ ਰੋਸ਼ਨ ਹੋਇਆ ਅੱਜ ਪੁੱਤਰਾਂ ਦੇ ਦਾਨੀ ਦਾ। ਜਬ ਆਬ ਕੀ ਔਧ ਨਿਧਾਨ ਬਨੇ, ਅਤ ਹੀ ਰਨ ਮੈਂ ਤਬ ਜੂਝ ਮਰੋ। ਸਾਹਿਬੇ ਕਮਾਲ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਧੰਨ ਪਿਤਾ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਚਰਨਾਂ ਦਾ ਧਰੀਏ ਧਿਆਨ। ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਤੇ ਲਵਾਈਏ ਹਾਜ਼ਰੀ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੱਠ ਪੋਹ ਵਾਲੇ ਦਿਨ, ਕਿਉਂਕਿ ਧੰਨ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਸੱਤ ਪੋਹ ਦਿਨ ਛਿਪਦੇ ਨੂੰ ਸ੍ਰੀ ਚਮਕੌਰ ਸਾਹਿਬ ਜਿਹੜੀ ਇਹ ਗੜ੍ਹੀ ਸੀ, ਇਸ ਗੜ੍ਹੀ ਵਿੱਚ ਪਹੁੰਚਦੇ ਹਨ। ਕਿਸੇ ਨੇ ਭਾਈ ਬੁੱਧੀ ਰਾਵਤ ਦੀ ਗੜ੍ਹੀ ਆਖਿਆ, ਕੁਝ ਕਰ ਇਤਿਹਾਸਕਾਰਾਂ ਨੇ ਵੱਖਰੇ ਵੱਖਰੇ ਨਾਮ ਲਿਖੇ ਹਨ। ਗਿਣਤੀ ਭਰ ਸਿੰਘ ਨੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਨਾਲ। ਤਰਤਾਲੀ ਕੁ ਸਿੰਘਾਂ ਦਾ ਜ਼ਿਕਰ ਆਉਂਦਾ ਹੈ। ਚਾਲੀ ਸਿੰਘ ਤੇ ਉਧਰੋਂ ਜਿਹੜਾ ਘੇਰਾ ਪੈਣਾ ਉਹ ਦਸ ਲੱਖ ਫੌਜ ਦਾ ਹੈ। ਚਮਕੌਰ ਦੀ ਗੜ੍ਹੀ ਅੰਦਰ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਸਿੰਘਾਂ ਸਮੇਤ ਪ੍ਰਵੇਸ਼ ਕਰਦੇ ਹਨ। ਰਾਤ ਹੋਈ ਹੈ, ਭਾਈ ਦਾਨਾ ਸਿੰਘ, ਭਾਈ ਕਾਠਾ ਸਿੰਘ ਪਹਿਰੇ ਤੇ ਖੜੇ ਨੇ, ਭਾਈ ਮਦਨ ਸਿੰਘ। ਜਦੋਂ ਕੁਝ ਪਲ ਰਾਤ ਬੀਤੀ, ਧੰਨ ਗੁਰੂ ਕਲਗੀਧਰ ਮਹਾਰਾਜ ਜੀ ਇਹਨਾਂ ਸਿੰਘਾਂ ਨੂੰ ਕਹਿਣ ਲੱਗੇ, ਭਾਈ ਸਿੰਘੋ ਤੁਸੀਂ ਆਰਾਮ ਕਰੋ, ਅੱਜ ਪਹਿਰਾ ਮੈਨੂੰ ਦੇ ਲੈਣ ਦਿਓ। ਸੱਤ ਪੋਹ ਦੀ ਰਾਤ ਹੈ, ਪਤਾ ਹੈ ਅੱਠ ਪੋਹ ਵਾਲਾ ਦਿਨ ਚੜ੍ਹਨਾ ਹੈ, ਇੱਥੇ ਮੇਰੇ ਸਿੰਘਾਂ ਨੇ ਸ਼ਹਾਦਤ ਦੇ ਜਾਮ ਪੀ ਜਾਣੇ ਨੇ। ਆਉਣ ਵਾਲੇ ਸਮੇਂ ਨੂੰ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਜਾਣਦੇ ਹਨ।
ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਸਭ ਸਮੇਂ ਨੂੰ ਜਾਣਦੇ ਨੇ ਬਾਜਾਂ ਵਾਲੇ ਪਿਤਾ ਪ੍ਰੀਤਮ ਸਤਿਗੁਰ ਸੱਚੇ ਪਾਤਸ਼ਾਹ ਜੀ। ਭਾਈ ਮਦਨ ਸਿੰਘ, ਭਾਈ ਦਾਨਾ ਸਿੰਘ, ਭਾਈ ਕਾਠਾ ਸਿੰਘ ਆਰਾਮ ਦੇ ਵਿੱਚ ਹੋਏ। ਇਤਿਹਾਸਕਾਰ ਲਿਖਦੇ ਹਨ, ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਆਪਣੇ ਸਿੰਘਾਂ ਦੇ ਸੀਸ ਚੁੰਮੇ ਨੇ, ਚਰਨ ਚੁੰਮੇ ਨੇ, ਕੇਸਾਂ ਨੂੰ ਇਕੱਠੇ ਕਰਦੇ ਨੇ, ਉਹਨਾਂ ਦੇ ਸਿਰਾਂ ਤੇ ਹੱਥ ਫੇਰਦੇ ਹਨ। ਭੁੱਖਣ ਭਾਣੇ ਸਿੰਘ ਨੇ, ਕਿਉਂਕਿ ਬਾਈ ਜੇਠ ਸਤਾਰਾਂ ਸੌ ਇਕਾਹਠ ਬਿਕਰਮੀ ਦਾ ਘੇਰਾ ਪਿਆ ਹੋਇਆ, ਇਹ ਤਕਰੀਬਨ ਅੱਠਵਾਂ ਮਹੀਨਾ ਚੱਲਦਾ ਪੋਹ ਦਾ, ਜੇਠ ਮਹੀਨੇ ਦਾ ਘੇਰਾ ਪਿਆ ਹੋਇਆ, ਉਦੋਂ ਤੋਂ ਸਿੰਘਾਂ ਨੇ ਕੋਈ ਚੰਗਾ ਭੋਜਨ ਨਹੀਂ ਮਿਲਿਆ ਸੀ। ਪਰ ਉਹਨਾਂ ਦੇ ਮਨ ਬੜੇ ਅਡੋਲ ਨੇ, ਪ੍ਰਮਾਤਮਾ ਦੀ ਲਿਵ ਲੱਗੀ ਹੋਈ ਹੈ। ਸਿੰਘ ਡੋਲਣ ਵਾਲਿਆਂ ਚੋਂ ਨਹੀਂ, ਚੜ੍ਹਦੀ ਕਲਾ ਵਾਲੇ ਸਿੰਘ ਨੇ। ਅੰਮ੍ਰਿਤ ਵੇਲਾ ਹੋਇਆ, ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਚਮਕੌਰ ਦੀ ਗੜ੍ਹੀ ਅੰਦਰ। ਅਰਦਾਸ ਕੀਤੀ ਮਹਾਰਾਜ ਜੀ ਨੇ। ਚਾਰ ਪਹਿਰ ਸੁੱਖਾਂ ਦੀ ਬਤੀਤ ਹੋਈ ਹੈ, ਚਾਰ ਪਹਿਰ ਦਿਨ ਆਇਆ ਸੁੱਖਾਂ ਦਾ ਬਤੀਤ ਕਰਾਉਣਾ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ। ਹੁਣ ਇਧਰੋਂ ਗੜ੍ਹੀ ਨੂੰ ਜਿਹੜਾ ਘੇਰਾ ਪਾਇਆ ਗੁਰੂ ਗਰੀਬ ਨਵਾਜ ਮਹਾਰਾਜ ਜੀ ਨੇ, ਜਫਰਨਾਮਾ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅੰਦਰ ਦਸ ਲੱਖ ਫੌਜ ਦਾ ਜ਼ਿਕਰ ਕੀਤਾ ਹੈ। ਚਾਰੋਂ ਪਾਸੇ ਕਾਲੇ ਕੱਪੜਿਆਂ ਵਿੱਚ ਸਿਪਾਹੀ ਨਜ਼ਰ ਆਉਂਦੇ ਨੇ, ਪਰ ਅੰਦਰ ਸਿੰਘ ਮੁੱਠੀ ਭਰ ਸਿੰਘ। ਧੰਨ ਗੁਰੂ ਕਲਗੀਧਰ ਮਹਾਰਾਜ ਕਹਿਣ ਲੱਗੇ, ਭਾਈ ਪਿਆਰਿਓ, ਜੇ ਤਾਂ ਤੁਸੀਂ ਅੱਜ ਇੱਥੇ ਪੂਰਾ ਅਡੋਲ ਚੜ੍ਹਦੀ ਕਲਾ ਦੇ ਵਿੱਚ ਲੜੋਗੇ ਤਾਂ ਰਹਿੰਦੀ ਦੁਨੀਆ ਤੱਕ ਨਾਮ ਰਹੇਗਾ। ਜੇ ਥੋੜੀ ਵੀ ਕਮੀ ਆ ਗਈ ਤਾਂ ਨਾਮ ਮਿਟ ਜਾਣਗੇ। ਭਾਈ ਹਿੰਮਤ ਸਿੰਘ ਉੱਠਿਆ, ਮਹਾਰਾਜ ਜਿਸ ਦੇ ਸਿਰ ਤੇ ਤੁਹਾਡਾ ਅਸ਼ੀਰਵਾਦ ਹੋਵੇ, ਮਰਦੇ ਦਮ ਤੱਕ ਲੜਾਂਗੇ, ਪਰ ਜ਼ਾਲਮਾਂ ਨੂੰ ਗੜ੍ਹੀ ਵਿੱਚ ਪ੍ਰਵੇਸ਼ ਕਰਨ ਨਹੀਂ ਦੇਵਾਂਗੇ। ਭਾਈ ਹਿੰਮਤ ਸਿੰਘ ਨੇ ਆਖਿਆ।
ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਫਿਰ ਚਾਰੇ ਦਿਸ਼ਾਵਾਂ ਵੱਲ ਸਿੰਘਾਂ ਨੂੰ ਖੜਾ ਦਿੱਤਾ। ਅੱਠ ਅੱਠ ਸਿੰਘ ਖੜੇ ਨੇ, ਬੱਤੀ ਸਿੰਘ ਇਦਾਂ ਖੜ ਗਏ ਨੇ ਚਾਰੋਂ ਪਾਸੇ। ਬਾਕੀ ਸਿੰਘ ਸਤਿਗੁਰ ਸੱਚੇ ਪਾਤਸ਼ਾਹ ਦੇ ਕੋਲ ਨੇ। ਇੰਨੇ ਨੂੰ ਮਲੇਰਕੋਟਲੇ ਨਵਾਬ ਨਾਹਰ ਖਾਂ, ਗੁਲ ਖਾਨ ਤੇ ਮਰਦੂਦ, ਖਵਾਜਾ ਮਰਦੂਦ, ਜਿਸ ਨੂੰ ਕਲਗੀਧਰ ਮਹਾਰਾਜ ਜੀ ਨੇ ਜਫਰ ਜਫਰਨਾਮਾ ਅੰਦਰ ਖਵਾਜਾ ਮਰਦੂਦ ਲਿਖਿਆ, ਮਤਲਬ ਵੀ ਉਹ ਡਰ ਗਿਆ ਸੀ। ਨਾਹਰ ਖਾਂ ਕਹਿਣ ਲੱਗਿਆ ਵੀ ਤੁਸੀਂ ਅਜੇ ਤੱਕ ਗੁਰੂ ਨੂੰ ਫੜਿਆ ਹੀ ਨਹੀਂ। ਕਹਿੰਦੇ ਪੌੜੀ ਲਾਈ ਹੈ ਗੜ੍ਹੀ ਨੂੰ, ਪੌੜੀ ਲਾ ਕੇ ਇਹ ਤਿੰਨੋਂ ਭਰਾ ਚੜ੍ਹਨ ਲੱਗੇ ਨੇ। ਪਹਿਲਾਂ ਨਾਹਰ ਖਾਂ ਚੜ੍ਹਿਆ। ਜਦੋਂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦੇ ਨਜ਼ਰੀ ਨਾਹਰ ਖਾਂ ਪਿਆ, ਇੱਕ ਤੀਰ ਛੱਡਿਆ ਸਤਿਗੁਰ ਸੱਚੇ ਪਾਤਸ਼ਾਹ ਨੇ, ਉਹ ਤੀਰ ਖਾਂ ਨਾਹਰ ਖਾਂ ਨੂੰ ਲੱਗਿਆ ਲੱਗਿਆ ਤੇ ਪੌੜੀ ਤੋਂ ਥੱਲੇ ਡਿੱਗਿਆ ਤੇ ਨਾਲ ਹੀ ਇਸ ਦੀ ਮੌਤ ਹੋ ਗਈ। ਗੁਲ ਖਾਨ ਵੀ ਅੱਗੇ ਨੂੰ ਵਧਿਆ, ਇੱਕ ਤੀਰ ਉਸ ਨੂੰ ਵੀ ਬਖਸ਼ ਦਿੱਤਾ, ਉਹ ਵੀ ਮਰ ਗਿਆ। ਹੁਣ ਜਿਹੜਾ ਖਵਾਜਾ ਮਰਦੂਦ ਸੀ ਇਹ ਡਰਿਆ, ਡਰ ਕੇ ਕੰਧ ਓਹਲੇ ਹੋ ਗਿਆ। ਫਿਰ ਮਹਾਰਾਜ ਨੇ ਜਫਰਨਾਮੇ ਅੰਦਰ ਉਹ ਵੀ ਜ਼ਿਕਰ ਕੀਤਾ, ਉਹ ਵੀ ਵਿਚਾਰ ਕਰਾਂਗੇ ਕਿਉਂਕਿ ਇਤਿਹਾਸ ਬੜਾ ਲੰਮਾ ਚੌੜਾ ਹੈ। ਕਿਉਂਕਿ ਇੱਥੇ ਸਤਿਗੁਰ ਕਲਗੀਧਰ ਮਹਾਰਾਜ ਜੀ ਨੇ ਉਹ ਵਚਨ ਪੂਰੇ ਕਰਨੇ ਹਨ ਜਿਹੜੇ ਵਚਨ ਮਹਾਰਾਜ ਨੇ ਕੀਤੇ ਸਨ। ਸਵਾ ਲੱਖ ਸੇ ਏਕ ਲੜਾਊਂ, ਚਿੜੀਓਂ ਸੇ ਮੈਂ ਬਾਜ ਤੁੜਾਊਂ, ਇਨਹੀ ਕੋ ਸਰਦਾਰ ਬਣਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਇਹ ਵਚਨ ਕੀਤੇ ਸਨ ਮਹਾਰਾਜ ਨੇ। ਅੱਜ ਉਹ ਵਚਨ ਚਮਕੌਰ ਦੀ ਗੜ੍ਹੀ ਵਿੱਚ ਪੂਰੇ ਕਰਨੇ ਨੇ। ਖਵਾਜਾ ਮਰਦੂਦ ਡਰ ਗਿਆ। ਸਤਿਗੁਰ ਮਹਾਰਾਜ ਕਹਿੰਦੇ ਨੇ ਔਰੰਗਜ਼ੇਬ ਨੂੰ ਜਦੋਂ ਜਫਰਨਾਮਾ ਲਿਖਿਆ, ਕਹਿੰਦੇ ਜੇ ਉਹ ਵੀ ਆ ਜਾਂਦਾ ਇੱਕ ਤੀਰ ਮੈਂ ਉਸ ਨੂੰ ਵੀ ਬਖਸ਼ ਦਿੰਦਾ, ਪਰ ਉਹ ਮਰਦ ਨਹੀਂ ਸੀ, ਉਹ ਮਰਦਾਂ ਵਾਂਗ ਨਹੀਂ ਆਇਆ। ਹਾਂ, ਤੇਰੇ ਪਠਾਨ ਮਰਦਾਂ ਵਾਂਗ ਲੜੇ ਨੇ ਵਿੱਚ, ਇਹ ਵੀ ਜ਼ਿਕਰ ਕੀਤਾ ਮਹਾਰਾਜ ਨੇ, ਕੋਈ ਇੱਕ ਪੱਖ ਨਹੀਂ ਰੱਖਿਆ, ਕਿਉਂਕਿ ਮਹਾਰਾਜ ਦਾ ਕਿਸੇ ਵੀ ਧਰਮ ਦੇ ਨਾਲ ਕੋਈ ਬੈਰ ਵਿਰੋਧ ਨਹੀਂ ਹੈ। ਅਕਾਲ ਪੁਰਖ ਦਾ ਕਿਸੇ ਧਰਮ ਨਾਲ ਬੈਰ ਵਿਰੋਧ ਨਹੀਂ ਹੁੰਦਾ, ਉਹਦਾ ਵਿਰੋਧ ਹੁੰਦਾ ਜ਼ਾਲਮ ਦੇ ਨਾਲ, ਹਕੂਮਤ ਦੇ ਨਾਲ, ਜਿਹੜੀ ਗਰੀਬਾਂ ਤੇ ਨਿਹੱਥਿਆਂ ਤੇ ਜ਼ੁਲਮ ਕਰਦੀ ਹੈ, ਉਸ ਦੇ ਨਾਲ ਉਸ ਦਾ ਉਸ ਦੀ ਟੱਕਰ ਹੋਇਆ ਕਰਦੀ ਹੈ।
ਸੋ ਇਸ ਤਰ੍ਹਾਂ ਹੁਣ ਦਿਨ ਚੜ੍ਹਿਆ ਹੈ ਤਾਂ ਇਹਨਾਂ ਨੇ ਆਖਿਆ ਵੀ ਗੜ੍ਹੀ ਦੇ ਉੱਪਰ ਧਾਵਾ ਬੋਲ ਦੇਵੋ। ਤਾਂ ਇੰਨੇ ਨੂੰ ਫਿਰ ਭਾਈ ਹਿੰਮਤ ਸਿੰਘ ਉੱਠਿਆ, ਮਹਾਰਾਜ ਦਿਓ ਅਸ਼ੀਰਵਾਦ ਤੇ ਫਿਰ ਮੈਦਾਨੇ ਜੰਗ ਦੇ ਵਿੱਚ ਜੌਹਰ ਵਿਖਾਵਾਂ। ਪੰਜ ਸਿੰਘਾਂ ਦਾ ਜਥਾ ਦਸ ਲੱਖ ਫੌਜ ਦੇ ਨਾਲ ਲੜਨ ਦੇ ਲਈ ਗਿਆ। ਸਵਾ ਸਵਾ ਲੱਖ ਦੇ ਨਾਲ ਕੱਲਾ ਕੱਲਾ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਲੜ ਰਿਹਾ ਹੈ। ਭਾਈ ਹਿੰਮਤ ਸਿੰਘ ਨੇ ਬੜੇ ਜੌਹਰ ਵਿਖਾਏ, ਹਜ਼ਾਰਾਂ ਹੀ ਜ਼ਾਲਮਾਂ ਨੂੰ ਮੌਤ ਦੇ ਘਾਟ ਉਤਾਰ ਕੇ ਭਾਈ ਹਿੰਮਤ ਸਿੰਘ ਜੀ ਪੰਜੇ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਫਿਰ ਅਗਲਾ ਜਥਾ ਛੇ ਸਿੰਘਾਂ ਦਾ ਭੇਜਿਆ ਸਤਿਗੁਰ ਸੱਚੇ ਪਾਤਸ਼ਾਹ ਨੇ। ਫਿਰ ਅਗਲਾ ਜਥਾ ਛੇ ਸਿੰਘਾਂ ਦਾ ਗਿਆ। ਤਿੰਨੋਂ ਜਥੇ ਸਤਾਰਾਂ ਸਿੰਘ ਹਜ਼ਾਰਾਂ ਹੀ ਪਠਾਣਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਹੁਣ ਇੰਨੇ ਨੂੰ ਫਿਰ ਕੌਣ ਉੱਠਿਆ? ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ। ਕਿਉਂਕਿ ਭਾਈ ਦਇਆ ਸਿੰਘ ਨੇ ਆਖਿਆ ਸੀ, ਮਹਾਰਾਜ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਨਹੀਂ, ਤੁਸੀਂ ਇਹਨਾਂ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਗੜ੍ਹੀ ਨੂੰ ਛੱਡ ਜਾਓ। ਮਹਾਰਾਜ ਕਹਿੰਦੇ, ਨਹੀਂ ਭਾਈ ਦਇਆ ਸਿੰਘਾ, ਮੈਨੂੰ ਕੋਈ ਫਰਕ ਨਹੀਂ ਪੁੱਤਰਾਂ ਦੇ ਵਿੱਚ ਤੇ ਸਿੰਘਾਂ ਦੇ ਵਿੱਚ। ਇਹ ਬਿੰਦੀ ਪੁੱਤਰ ਨੇ, ਤੁਸੀਂ ਮੇਰਾ ਨਾਦੀ ਖਾਲਸਾ ਹੋ, ਮੈਂ ਕੋਈ ਫਰਕ ਨਹੀਂ ਰੱਖਿਆ, ਕਿਉਂਕਿ ਅਕਾਲ ਪੁਰਖ ਕਦੇ ਵੀ ਫਰਕ ਵੀ ਨਹੀਂ ਰੱਖਦਾ। ਸੋ ਇਸੇ ਤਰ੍ਹਾਂ ਬਾਬਾ ਅਜੀਤ ਸਿੰਘ ਸਾਹਿਬ ਨੇ ਜਦੋਂ ਆਪਣੇ ਆਗਿਆ ਮੰਗੀ ਗੁਰੂ ਕਲਗੀਧਰ ਮਹਾਰਾਜ ਤੋਂ, ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਆਪਣੇ ਹੱਥੀਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਨੂੰ ਤਿਆਰ ਕੀਤਾ। ਹੁਣ ਜਦੋਂ ਚਾਰੋਂ ਸਾਹਿਬਜ਼ਾਦਿਆਂ ਦੇ ਆਪਾਂ ਨਾਮ ਪੜ੍ਹਦੇ ਹਾਂ, ਜਦੋਂ ਪਾਉਂਟਾ ਸਾਹਿਬ ਦੀ ਜੰਗ ਮਹਾਰਾਜ ਨੇ ਫਤਿਹ ਕੀਤੀ ਤੇ ਉਦੋਂ ਬਾਬਾ ਅਜੀਤ ਸਿੰਘ ਸਾਹਿਬ ਦਾ ਜਨਮ ਹੋਇਆ ਸੀ। ਨਾਮ ਕਾ ਅਜੀਤ ਹੂੰ ਜੀਤਾ ਨਹੀਂ ਜਾਊਂਗਾ। ਹੁਣ ਜਿਹਦੇ ਅਜੀਤ ਹੁੰਦੇ ਨੇ ਤੇ ਉਹੀ ਜੁਝਾਰੂ ਹੁੰਦੇ ਨੇ, ਬਾਬਾ ਜੁਝਾਰ ਸਿੰਘ ਸਾਹਿਬ। ਹੁਣ ਜਿਹੜੇ ਜੁਝਾਰੂ ਹੁੰਦੇ ਨੇ ਉਹ ਜੋਰਾਵਰ ਵੀ ਹੋਇਆ ਕਰਦੇ ਨੇ। ਦੇਖੋ ਹੁਣ ਨਾਮ ਇਕੱਠੇ ਮਿਲਦੇ ਆ ਕਿ ਨਹੀਂ? ਜਿਹੜੇ ਜੋਰਾਵਰ ਜੋਰਾਵਰ ਹੁੰਦੇ ਨੇ, ਅਜੀਤ ਹੁੰਦੇ ਨੇ, ਜਿਹੜੇ ਜਿੱਤਦੇ ਨੇ, ਅਜੀਤ ਜਿੱਤ ਤੇ ਫਤਿਹ ਵੀ ਉਹਨਾਂ ਦੀ ਹੁੰਦੀ ਹੈ। ਚਾਰੋਂ ਨਾਮਾਂ ਦਾ ਵੀ ਸੁਮੇਲ ਹੈ।
ਸੋ ਇਸੇ ਤਰ੍ਹਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ ਆਗਿਆ ਲਈ, ਆਪਣੇ ਹੱਥੀਂ ਬਾਜਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਨੂੰ ਮੈਦਾਨੇ ਜੰਗ ਤੋਰਿਆ ਤੇ ਉੱਚੀ ਗੜ੍ਹੀ ਦੇ ਉੱਪਰ ਖੜ੍ਹ ਕੇ ਸਾਰੇ ਜੌਹਰ ਦੇਖ ਰਹੇ ਨੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜਦੋਂ ਮੈਦਾਨੇ ਜੰਗ ਆਇਆ, ਕਲਗੀ ਲੱਗੀ ਹੋਈ ਹੈ, ਬੈਰੀ ਦੇ ਵਿੱਚ ਭਗਦੜ ਮੱਚ ਗਈ ਹੈ। ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡ ਕੇ ਸਿੰਘਾਂ ਨੇ ਤੀਰਾਂ ਦੇ ਵਾਰ ਕੀਤੇ ਨੇ, ਅਖੀਰ ਨੂੰ ਤੀਰ ਖਤਮ ਹੋ ਗਏ। ਫਿਰ ਨੇਜੇ ਨਾਲ ਲੜਦੇ ਨੇ, ਘੋੜਾ ਜ਼ਖਮੀ ਹੋ ਗਿਆ, ਥੱਲੇ ਉਤਰੇ। ਉਧਰੋਂ ਗੁਰੂ ਕਲਗੀਧਰ ਮਹਾਰਾਜ ਵੀ ਤੀਰ ਚਲਾ ਰਹੇ ਨੇ, ਆਪਣੇ ਅੱਖੀਂ ਇਹ ਜੌਹਰ ਵੇਖ ਰਹੇ ਨੇ। ਫਿਰ ਸਾਹਿਬਜ਼ਾਦੇ ਨੇ ਤਲਵਾਰ ਦੇ ਨਾਲ ਕਈਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਫਿਰ ਇੰਨੇ ਤੀਰ ਲਗਾਤਾਰ ਲੱਗੇ ਨੇ ਕਿ ਬਾਬਾ ਅਜੀਤ ਸਿੰਘ ਸਾਹਿਬ ਦੀ ਛਾਤੀ ਵਿੰਨ੍ਹੀ ਗਈ। ਤਿੰਨ ਸੌ ਤੋਂ ਉੱਪਰ ਤੀਰਾਂ ਦਾ ਜ਼ਿਕਰ ਆਇਆ ਇਤਿਹਾਸ ਦੇ ਵਿੱਚ ਕਿ ਤਿੰਨ ਸੌ ਤੋਂ ਉੱਪਰ ਤੀਰ ਬਾਬਾ ਅਜੀਤ ਸਿੰਘ ਸਾਹਿਬ ਦੀ ਛਾਤੀ ਵਿੱਚ ਲੱਗੇ। ਤੇ ਬਾਬਾ ਅਜੀਤ ਸਿੰਘ ਸਾਹਿਬ ਜਦੋਂ ਤੀਰ ਛਾਤੀ ਦੇ ਵਿੱਚ ਲੱਗੇ ਨੇ, ਧੰਨ ਗੁਰੂ ਕਲਗੀਧਰ ਮਹਾਰਾਜ ਵੱਲ ਨੂੰ ਆਪਣਾ ਸੀਸ ਝੁਕਾ ਦਿੱਤਾ ਤੇ ਧਰਤੀ ਤੇ ਡਿੱਗ ਪੈਂਦੇ ਨੇ। ਤੇ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਨੇ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੁਣ ਬਾਬਾ ਜੁਝਾਰ ਸਿੰਘ ਜੀ ਨੇ ਸਾਰਾ ਹਾਲ ਦੇਖਿਆ ਤੇ ਬਾਬਾ ਜੁਝਾਰ ਸਿੰਘ ਸਾਹਿਬ ਵੀ ਕੋਲ ਆਏ, ਮਹਾਰਾਜ ਆਗਿਆ ਦਿਓ ਮੈਦਾਨੇ ਜੰਗ ਜਾਣ ਦੀ, ਵੱਡਾ ਵੀਰ ਚੜ੍ਹਾਈ ਕਰ ਗਿਆ, ਸ਼ਹਾਦਤ ਦਾ ਜਾਮ ਪੀ ਗਿਆ। ਸਤਾਰਾਂ ਸਾਲ ਦਸ ਮਹੀਨੇ ਨੌ ਦਿਨ ਦੀ ਉਮਰ ਸੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਦੀ। ਪੰਦਰਾਂ ਕੁ ਸਾਲ ਦੀ ਉਮਰ ਬਾਬਾ ਜੁਝਾਰ ਸਿੰਘ ਸਾਹਿਬ ਦੀ। ਭਾਈ ਦਇਆ ਸਿੰਘ ਫੇਰ ਚੱਲ ਕੇ ਆਏ, ਮਹਾਰਾਜ ਇੱਕ ਦਾ ਰੱਖ ਲਓ। ਮਹਾਰਾਜ ਕਹਿੰਦੇ ਨਹੀਂ। ਤੇ ਨਾਲ ਹੀ ਆਖਿਆ ਬਾਬਾ ਜੁਝਾਰ ਸਿੰਘ ਸਾਹਿਬ ਨੂੰ ਆਪਣੀ ਗਲਵੱਕੜੀ ਦੇ ਵਿੱਚ ਲਿਆ ਕਿ ਜੇ ਮੈਂ ਤੈਨੂੰ ਉਠਾਲਦਾ ਇਤਿਹਾਸ ਕੁਝ ਹੋਰ ਹੋਣਾ ਸੀ, ਪਰ ਤੂੰ ਅੱਜ ਆਪਣੇ ਆਪ ਆਇਆ। ਹੁਣ ਜਿਹੜੇ ਅੱਜ ਰੌਲਾ ਪਾਉਂਦੇ ਆ ਇਤਿਹਾ ਸਿੱਖ ਕੌਮ ਖਤਮ ਹੋ ਜਾਏਗੀ, ਸਿੱਖ ਕੌਮ ਤੇ ਬੜਾ ਜ਼ੁਲਮ ਆ, ਸਿੱਖ ਕੌਮ ਏਦਾਂ, ਉਹ ਜਿਹੜੀ ਬਾਜਾਂ ਵਾਲੇ ਨੇ ਸਾਜੀ ਹੋਵੇ ਕੌਮ, ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਰੱਖੀ ਹੋਵੇ ਨੀਂਹ, ਸਵਾ ਸਵਾ ਲੱਖ ਨਾਲ ਸੂਰਮੇ ਲੜ ਜਾਣ, ਉਹ ਕੌਮ ਨੂੰ ਕਿਹੜਾ ਖਤਮ ਕਰ ਦੇਵੇਗਾ? ਉਸ ਕੌਮ ਦਾ ਭੈ ਕਦੇ ਵੀ ਖਤਮ ਨਹੀਂ ਹੋ ਸਕਦਾ। ਇਹ ਕੌਮ ਹੈ ਬਾਜਾਂ ਵਾਲੇ ਸਤਿਗੁਰਾਂ ਦੀ।
ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਨੂੰ ਆਪਣੇ ਹੱਥੀਂ ਤਿਆਰ ਕਰਕੇ ਮੈਦਾਨੇ ਜੰਗ ਭੇਜਿਆ। ਇਸੇ ਤਰ੍ਹਾਂ ਮੈਦਾਨੇ ਜੰਗ ਦੇ ਵਿੱਚ ਬਾਬਾ ਜੁਝਾਰ ਸਿੰਘ ਸਾਹਿਬ ਨੇ ਅਨੇਕਾਂ ਬੈਰੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਹਿਲਾਂ ਤੀਰਾਂ ਨਾਲ, ਫਿਰ ਨੇਜੇ ਨਾਲ, ਅਖੀਰ ਨੂੰ ਫਿਰ ਤਲਵਾਰ ਤੇ ਆਏ। ਫਿਰ ਇਸੇ ਤਰ੍ਹਾਂ ਅਨੇਕਾਂ ਤੀਰ, ਅਨੇਕਾਂ ਤਲਵਾਰਾਂ, ਨੇਜਿਆਂ ਦੇ ਫੱਟ ਬਾਬਾ ਜੁਝਾਰ ਸਿੰਘ ਸਾਹਿਬ ਨੂੰ ਲੱਗੇ ਤੇ ਬਾਬਾ ਜੁਝਾਰ ਸਿੰਘ ਸਾਹਿਬ ਵੀ ਫਿਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਵੱਲ ਨੂੰ ਆਪਣਾ ਸੀਸ ਝੁਕਾ ਕੇ ਧਰਤੀ ਤੇ ਡਿੱਗ ਪੈਂਦੇ ਨੇ ਤੇ ਬਾਜਾਂ ਵਾਲੇ ਮਾਹੀ ਸਤਿਗੁਰ ਸੱਚੇ ਪਾਤਸ਼ਾਹ ਨੇ ਫੇਰ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੀਹ ਸਿੰਘ ਤੇ ਦੋ ਸਾਹਿਬਜ਼ਾਦੇ, ਬੱਤੀ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਸੰਧਿਆ ਸਮੇਂ ਰਹਿਰਾਸ ਸਾਹਿਬ ਦਾ ਪਾਠ ਕੀਤਾ ਗੁਰੂ ਕਲਗੀਧਰ ਮਹਾਰਾਜ ਜੀ ਨੇ। ਇੰਨੇ ਨੂੰ ਜੰਗ ਵੀ ਠੰਡੀ ਹੋ ਗਈ, ਕਿਉਂਕਿ ਮੁਗਲਾਂ ਨੂੰ ਇਹ ਸੀ ਵੀ ਅਸੀਂ ਤਾਂ ਘੰਟੇ ਦੋ ਘੰਟੇ ਵਿੱਚ ਹੀ ਜਿੱਤ ਲਵਾਂਗੇ, ਪਰ ਨਹੀਂ, ਸਾਰਾ ਦਿਨ ਲੰਘ ਗਿਆ। ਮਹਾਰਾਜ ਜੀ ਅਰਦਾਸ ਕਰਦੇ ਨੇ, ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋਇਆ, ਚਾਰ ਪਹਿਰ ਰੈਣ ਆਈ ਹੈ ਸੁੱਖਾਂ ਦੀ ਬਤੀਤ ਕਰੋ। ਫਿਰ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਹੁਣ ਮੈਦਾਨੇ ਜੰਗ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੀ ਗਿਣਤੀ ਆਪਾਂ ਕਰੀਏ, ਕਿਉਂਕਿ ਬਾਬਾ ਅਜੀਤ ਸਿੰਘ ਸਾਹਿਬ ਦੇ ਨਾਲ ਜਿਹੜੇ ਸਿੰਘ ਗਏ ਸਨ ਉਹਨਾਂ ਵਿੱਚ ਭਾਈ ਮੋਹਕਮ ਸਿੰਘ, ਈਸਰ ਸਿੰਘ, ਦੇਵਾ ਸਿੰਘ, ਕੀਰਤੀ ਸਿੰਘ, ਨੰਦ ਸਿੰਘ, ਲਾਲ ਸਿੰਘ ਤੇ ਕੇਸਰਾ ਸਿੰਘ। ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਇੱਥੇ ਸ਼ਹੀਦ ਹੋਏ, ਪੰਜ ਮੁਕਤੇ ਜਿਨ੍ਹਾਂ ਨੇ ਪੰਜ ਪਿਆਰਿਆਂ ਤੋਂ ਬਾਅਦ ਗੁਰੂ ਕਲਗੀਧਰ ਮਹਾਰਾਜ ਤੋਂ ਬਾਅਦ ਅੰਮ੍ਰਿਤ ਛਕਿਆ ਸੀ, ਉਹਨਾਂ ਪੰਜਾਂ ਪਿਆਰਿਆਂ ਵਿੱਚ ਭਾਈ, ਪੰਜਾਂ ਮੁਕਤਿਆਂ ਵਿੱਚ ਭਾਈ ਈਸਰ ਸਿੰਘ, ਭਾਈ ਦੇਵਾ ਸਿੰਘ, ਭਾਈ ਟਹਿਲ ਸਿੰਘ, ਭਾਈ ਰਾਮ ਸਿੰਘ, ਭਾਈ ਫਤਿਹ ਸਿੰਘ, ਇਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ ਚਮਕੌਰ ਦੀ ਗੜ੍ਹੀ ਅੰਦਰ। ਭਾਈ ਮਨੀ ਸਿੰਘ ਸਾਹਿਬ ਦੇ ਦੋ ਪੁੱਤਰ, ਇੱਕ ਸਰਸਾ ਤੋਂ ਪਹਿਲੇ ਵਾਲੇ ਪਾਸੇ ਭਾਈ ਉਦੇ ਸਿੰਘ ਸ਼ਹਾਦਤ ਦਾ ਜਾਮ ਪੀਂਦਾ, ਸਰਸਾ ਪਾਰ ਕਰਕੇ ਭਾਈ ਬਚਿੱਤਰ ਸਿੰਘ ਨੌ ਪੋਹ ਵਾਲੇ ਦਿਨ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਫੱਟੜ ਸੱਤ ਪੋਹ ਵਾਲੇ ਦਿਨ ਹੋ ਜਾਂਦੇ ਸਨ, ਹੋ ਗਏ ਸਨ।
ਤੇ ਤਿੰਨ ਪੁੱਤਰ ਭਾਈ ਮਨੀ ਸਿੰਘ ਸਾਹਿਬ ਦੇ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਅਣਖ ਸਿੰਘ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। ਭਾਈ ਕਿਰਪਾ ਰਾਮ ਪੰਡਤ, ਜਿਹੜਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਚਰਨਾਂ ਵਿੱਚ ਆਇਆ ਸੀ, ਮਹਾਰਾਜ ਸਾਡੇ ਧਰਮ ਦੀ ਰੱਖਿਆ ਕਰੋ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਧਰਮ ਦੀ ਰੱਖਿਆ ਕੀਤੀ ਤੇ ਐਸਾ ਪ੍ਰਭਾਵਿਤ ਹੋਇਆ, ਧੰਨ ਗੁਰੂ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਆ ਕੇ ਕਿਰਪਾ ਰਾਮ ਤੋਂ ਕਿਰਪਾ ਸਿੰਘ ਬਣਿਆ ਤੇ ਨਾਲ ਹੀ ਇਸ ਦਾ ਭਰਾ ਭਾਈ ਸਨਮੁਖ ਸਿੰਘ। ਇਹਨਾਂ ਦੋਨਾਂ ਭਰਾਵਾਂ ਨੇ ਵੀ ਇੱਥੇ ਸ਼ਹਾਦਤ ਦਾ ਜਾਮ ਪੀਤਾ। ਭਾਈ ਧੰਨਾ ਸਿੰਘ ਕਵੀਸਰ, ਜਿਹਨੇ ਚੰਦਨ ਦੀ ਚੌਂਕੀ ਦੇ ਅਰਥ ਕੀਤੇ ਸਨ, ਉਹ ਵੀ ਇੱਥੇ ਸ਼ਹਾਦਤ ਦਾ ਜਾਮ ਪੀਂਦਾ ਹੈ। ਤੇ ਹੁਣ ਪੰਜਾਂ ਪਿਆਰਿਆਂ ਵਿੱਚੋਂ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਰਹਿ ਜਾਂਦੇ ਨੇ, ਭਾਈ ਮਾਨ ਸਿੰਘ, ਭਾਈ ਸੰਗਤ ਸਿੰਘ, ਭਾਈ ਸੰਤਾ ਸਿੰਘ, ਗਿਣਤੀ ਦੇ ਸਿੰਘ ਰਹਿ ਗਏ। ਗਿਆਰਾਂ ਕੁ ਸਿੰਘਾਂ ਦਾ ਜ਼ਿਕਰ ਹੈ। ਫਿਰ ਭਾਈ ਦਇਆ ਸਿੰਘ ਨੇ ਬੇਨਤੀ ਕੀਤੀ, ਮਹਾਰਾਜ ਚਮਕੌਰ ਦੀ ਗੜ੍ਹੀ ਨੂੰ ਸੱਟ ਦਿਓ, ਤੁਸੀਂ ਤਾਂ ਸਾਡੇ ਵਰਗੇ ਅਨੇਕਾਂ ਹੋਰ ਬਣਾ ਲਓਗੇ, ਲੱਖਾਂ ਬਣਾ ਲਓਗੇ। ਮਹਾਰਾਜ ਕਹਿੰਦੇ ਨਹੀਂ, ਹੁਣ ਮੈਂ ਜੂਝਾਂਗਾ ਮੈਦਾਨੇ ਜੰਗ ਅੰਦਰ। ਹੁਣ ਕੁਝ ਇਤਿਹਾਸਕਾਰਾਂ ਨੇ ਇੱਥੇ ਆਖਿਆ ਜੀ ਮਹਾਰਾਜ ਨੂੰ ਹੁਕਮ ਲਾਇਆ। ਨਹੀਂ ਭਾਈ, ਮਹਾਰਾਜ ਨੂੰ ਹੁਕਮ ਕਿਹਨੇ ਲਾਉਣਾ ਹੈ? ਅਕਾਲ ਪੁਰਖ ਨੂੰ ਵੀ ਕਿਸੇ ਨੇ ਹੁਕਮ ਲਾਇਆ ਨਹੀਂ। ਪੰਜਾਂ ਸਿੰਘਾਂ ਨੇ, ਜਿੰਨੇ ਸਿੰਘ ਉੱਥੇ ਗਿਆਰਾਂ ਕੁ ਸਿੰਘ ਸਨ ਉਸ ਵੇਲੇ, ਬੱਤੀ ਸਿੰਘ ਤਾਂ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਸਾਹਿਬਜ਼ਾਦਿਆਂ ਸਮੇਤ। ਗਲ ਦੇ ਵਿੱਚ ਪੱਲਾ ਪਾ ਕੇ ਚਰਨਾਂ ਤੇ ਬੇਨਤੀ ਕੀਤੀ ਗੁਰੂ ਕਲਗੀਧਰ ਮਹਾਰਾਜ ਦੇ, ਹੁਕਮ ਨਹੀਂ ਲਾਇਆ ਕਿਉਂਕਿ ਸਿੰਘ ਸਰਧਾਵਾਨ ਸਨ, ਉਹ ਗੁਰੂ ਨੂੰ ਕਿੱਦਾਂ ਹੁਕਮ ਲਾ ਦਿੰਦੇ। ਬੇਨਤੀ ਕੀਤੀ, ਮਹਾਰਾਜ ਤੁਸੀਂ ਤਾਂ ਸਾਡੇ ਵਰਗੇ ਲੱਖਾਂ ਬਣਾ ਲਵੋਗੇ, ਤੁਸੀਂ ਗੜ੍ਹੀ ਨੂੰ ਛੱਡੋ। ਫਿਰ ਮਹਾਰਾਜ ਨੇ ਭਾਈ ਸੰਗਤ ਸਿੰਘ ਨੂੰ ਆਪਣੀ ਕਲਗੀ ਲਾਈ, ਦਸਤਾਰ ਸਜਾਈ, ਕਲਗੀ ਲਾਈ, ਆਪਣਾ ਬਾਣਾ ਪਹਿਨਾਇਆ। ਬਾਣਾ ਪਹਿਨਾ ਕੇ ਫਿਰ ਅੱਠ ਪੋਹ ਦੀ ਰਾਤ ਨੂੰ ਗੁਰੂ ਕਲਗੀਧਰ ਮਹਾਰਾਜ ਜੀ ਜਿਸ ਤਰ੍ਹਾਂ ਚਮਕੌਰ ਦੀ ਗੜ੍ਹੀ ਨੂੰ ਛੱਡਦੇ ਨੇ, ਉਹ ਇਤਿਹਾਸ ਆਪਾਂ ਕੱਲ੍ਹ ਨੂੰ ਸਾਂਝਾ ਕਰਾਂਗੇ। ਫਿਰ ਨਾਲ ਹੀ ਆਪਾਂ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਵੀ ਸ਼ੁਰੂ ਕਰਨਾ ਹੈ, ਸੱਤ ਪੋਹ ਤੋਂ ਲੈ ਕੇ ਤੇਰਾਂ ਚੌਦਾਂ ਪੋਹ ਤੱਕ ਉਹ ਇਤਿਹਾਸ ਚੱਲੇਗਾ। ਸੋ ਕਿਉਂਕਿ ਗੁਰੂ ਮਹਾਰਾਜ ਜੀ ਨੇ ਜਦੋਂ ਗੜ੍ਹੀ ਨੂੰ ਛੱਡਿਆ, ਤਾੜੀ ਮਾਰ ਕੇ ਜੈਕਾਰੇ ਛੱਡ ਕੇ ਗੜ੍ਹੀ ਨੂੰ ਛੱਡ ਕੇ ਮਹਾਰਾਜ ਗਏ।
ਕਿਸ ਤਰ੍ਹਾਂ ਮਾਛੀਵਾੜੇ ਪਹੁੰਚੇ, ਉਹ ਸਾਰਾ ਇਤਿਹਾਸ ਆਪ ਜੀ ਦੇ ਨਾਲ ਕੱਲ੍ਹ ਦੇ ਪ੍ਰਸੰਗ ਵਿੱਚ ਸਾਂਝਾ ਕਰਾਂਗੇ। ਸੋ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਆਪਣੇ ਸਾਰਿਆਂ ਤੇ ਕਿਰਪਾ ਕਰਨ, ਹਾਜ਼ਰੀ ਚਰਨਾਂ 'ਚ ਪ੍ਰਵਾਨ ਕਰਨ। ਸਮੂਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਆਪਾਂ ਭਾਈ ਇਹਨਾਂ ਦਿਨਾਂ ਵਿੱਚ ਜੁੜ ਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਪਾਏ ਹੋਏ ਪੂਰਨਿਆਂ ਤੇ ਪਹਿਰਾ ਦੇਣਾ ਹੈ। ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਬਹੁਤ ਕਮ ਹੈ। ਹਰਚੰਦ ਮੇਰੇ ਹਾਥ ਮੇਂ ਪੁਰਜੋਰ ਕਲਮ ਹੈ, ਸਤਿਗੁਰੂ ਕੇ ਲਿਖੂੰ ਬਸਵ ਕਹਾਂ ਤਾਬ ਰਕਮ ਹੈ। ਐ ਸਤਿਗੁਰ ਗੋਬਿੰਦ ਤੂੰ ਬਹੁ ਅਵਰ ਕਰਮ ਹੈ, ਐ ਸਤਿਗੁਰ ਗੋਬਿੰਦ ਤੂੰ ਬਹੁ ਅਵਰ ਹਮ ਹੈ। ਜਿਸ ਰਣ ਮੈਂ ਲੜਾ ਵੇ ਸਰੋ ਸਮਾਨ ਲੜਾ ਤੂੰ, ਸੌ ਸਿੰਘ ਲੀਏ ਲੱਖੋਂ ਪੇ ਜਾਂ ਕੇ ਪੜਾ ਤੂੰ। ਤੇਰੇ ਵਰਗਾ ਹੋਰ ਨਾ ਕੋਈ ਇਸ ਧਰਤੀ ਤੇ ਆਇਆ, ਸੱਚ ਧਰਮ ਦੀ ਜ਼ਾਹਰਾ ਮੂਰਤ ਗੁਰੂ ਗੋਬਿੰਦ ਖਵਾਇਆ। ਦਿੱਲੀ ਦੇ ਵੱਲ ਪਿਤਾ ਤੋਰ ਕੇ ਡੁੱਬਦਾ ਧਰਮ ਬਚਾਇਆ, ਚਾਰੇ ਪੁੱਤਰ ਬਾਹਰ ਧਰਮ ਤੋਂ ਫਿਰ ਵੀ ਰੱਬ ਦਾ ਸ਼ੁਕਰ ਮਨਾਇਆ। ਦੇ ਕੇ ਪੌਲ ਖੰਡੇ ਦੀ ਖਾਲਸਾ ਪੰਥ ਸਜਾਇਆ, ਤਾਈਓ ਕਲਗੀਆਂ ਵਾਲੇ ਪਾਤਸ਼ਾਹ ਤੈਨੂੰ ਸਭ ਨੇ ਸੀਸ ਝੁਕਾਇਆ। ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।